ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਿੰਘਾਂ ਨੇ ਫਤਿਹ ਪ੍ਰਵਾਨ ਕਰਨੀ ਜੀ। ਆਪਣੇ ਕੋਲ ਬਾਬਾ ਜੀ, ਬਾਬਾ ਕੁਲਦੀਪ ਸਿੰਘ ਜੀ Rajpura Wale ਆਏ ਸੀ ਪਿਛਲੇ ਦਿਨ। ਇਹਨਾਂ ਦਾ ਚੋਲਾ ਆਪਾਂ ਨੇ ਤਿਆਰ ਜੀ, ਬਾਬਾ ਜੀ ਨੇ ਉੱਪਰ ਦੀ ਚੋਲਾ, ਵੈਸੇ ਤਾਂ ਇਹਨਾਂ ਜਿਹੜਾ ਉਹ ਥੱਲੇ ਹੈਗਾ, ਉੱਪਰ ਦੀ ਪਵਾਤਾ ਸੀ ਚੋਲਾ ਹੁਣੀ ਜੀ ਇਹ। ਤੇ ਇਹਨਾਂ ਨੇ ਮਤਲਬ ਟਕਸਾਲ ਦਾ ਟਕਸਾਲੀ ਚੋਲਾ ਓਰੀਜਨਲ ਬਣਵਾਇਆ ਜੀ। ਕਈ ਮੈਂ ਦੇਖੇ ਨੇ, ਮੇਰੇ ਲਈ ਸਿੰਘ ਆਏ ਨੇ ਜੀ ਇੱਥੇ, ਮੈਂ ਬੇਨਤੀ ਕਰਦਾ, ਉਹ ਨਾ ਉੱਦਾਂ ਕਹਿੰਦੇ ਨੇ ਟਕਸਾਲੀ ਬਣਾਉਣਾ ਜੀ, ਪਰ ਟਕਸਾਲੀ ਆ, ਪਰ ਜਦੋਂ ਆਹ ਬਾਹਾਂ ਦੇਖਦੇ ਆਂਗੇ, ਉਹ ਅਚਕਣ ਦੀਆਂ ਹੁੰਦੀਆਂ ਨੇ, ਜਾਂ ਆਮ ਕਹਿ ਦਿੰਦੇ ਆਪਾਂ ਵੀ ਮਤਲਬ ਕੁੜਤੇ ਦੀਆਂ ਬਾਹਾਂ, ਤੇ ਉਹ ਕਾਫੀ ਮੈਂ ਦੇਖਿਆ ਹੈਗਾ, ਇਹਨਾਂ ਦਾ ਓਰੀਜਨਲ ਟਕਸਾਲੀ ਬਣਾਇਆ ਜੀ। ਬਾਕੀ ਬਾਬਾ ਦੱਸਣਗੇ ਜੀ ਇਹਨਾਂ ਨੂੰ ਕਿਵੇਂ ਲੱਗਿਆ। ਬਾਬਾ ਜੀ, ਆਪ ਜੀਆਂ ਨੇ ਚੋਲਾ ਪਹਿਨਿਆ ਗਾ ਆਪ ਜੀਆਂ ਨੂੰ ਜੀ।
ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਗੁਰਜਿੰਦਰ ਸਿੰਘ ਜੀ ਤੋਗਾਵਾਲ ਵਾਲੇ, ਸੋ ਬੜੇ ਪਿਆਰ ਦੇ ਨਾਲ ਜੋ ਕਿ ਚੋਲਿਆਂ ਦੀ ਸੇਵਾ ਕਰਦੇ ਆ। ਸੋ ਦਾਸ ਨੇ ਵੀ ਟਕਸਾਲੀ ਚੋਲਾ ਬਾਬਾ ਜੀਆਂ ਤੋਂ ਬਣਵਾਇਆ ਵਾ, ਤੇ ਟਕਸਾਲੀ ਚੋਲੇ ਦੇ ਨਾਲ ਹੀ 8 ਮੀਟਰ ਕੱਪੜੇ ਦੇ ਵਿੱਚੋਂ ਨਾਲ ਹੀ ਹਜੂਰੀਆ ਕਟਵਾਇਆ, ਜਿਹਦੇ ਨਾਲ ਆਹ ਥੱਲੋਂ ਚੌੜਾਈ ਦੇ ਵਿੱਚ ਮਤਲਬ ਨਾਲ ਦਾ ਹੀ ਹਜੂਰੀਆ ਜਿਹੜਾ ਤਿਆਰ ਹੁੰਦਾ। ਤੁਸੀਂ ਵੀ ਕੋਸ਼ਿਸ਼ ਕਰਿਓ ਇੱਦਾਂ, ਜਿਹੜਾ ਟਕਸਾਲੀ ਚੋਲਾ ਉਹਦੇ ਨਾਲ ਦੇ ਕੱਪੜੇ ਦੇ ਵਿੱਚੋਂ ਹਜੂਰੀਆ ਕਟਾਇਓ, ਤੇ ਬੜਾ ਮਨ ਖੁਸ਼ ਹੋਇਆ ਚੋਲਾ ਪਾ ਕੇ। ਤੇ ਟਕਸਾਲੀ ਚੋਲਾ ਬਾਬਾ ਜੀ ਨੇ ਤਿਆਰ ਕੀਤਾ, ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਹੈ। ਨਾਲ ਹੀ ਪਿੱਛੇ ਤੀਰਾ ਜਿਹੜਾ ਬਾਬਾ ਜੀ ਨੇ ਪਾਇਆ ਤੇ ਨਾਲ ਬਾਹਾਂ ਬਹੁਤ ਸੋਹਣੀਆਂ ਬਣਾਈਆਂ।
ਕਫ ਦੇ ਆਹ ਜਿਹੜੇ ਕਫ ਨੇ ਦੇਖੋ ਜੀ, ਇਹ ਚੀਜ਼ਾਂ ਹੁੰਦੀਆਂ ਨੇ, ਮਤਲਬ ਜਿਵੇਂ ਕਹਿੰਦੇ ਨੇ ਹਨਾ ਵੀ ਰੀਝ ਨਾਲ ਬਣਾਉਣੀ ਆ ਚੀਜ਼। ਜਦੋਂ ਆਪਾਂ ਐਨ ਰੀਝ ਨਾਲ ਬਣਾਵਾਂਗੇ ਤਾਂ ਚੀਜ਼ਾਂ ਪੂਰੀਆਂ ਵਧੀਆ ਤਿਆਰ ਹੋਣਗੀਆਂ ਜੀ। ਹੁਣ ਆਹ ਬਾਬਾ ਜੀ ਨੇ ਸਰੋਪਾ ਤਿਆਰ ਕਰਵਾਇਆ ਦੇਖੋ, ਤੇ ਆਹ ਚੀਜ਼ਾਂ ਮੈਂ ਇਹ ਬਾਬਾ ਜੀ ਦੇ ਪਹਿਲੇ ਵਾਰ ਲੇੜ ਮਾਰੀ ਹੈ ਜੀ। ਮੇਰੇ ਲਵੇ ਵਾਹਵਾ ਆਏ ਨੇ ਸਿੰਘ, ਕਿਸੇ ਨੇ ਇਹ ਲੇੜ ਨਹੀਂ ਮਰਵਾਈ। ਮਤਲਬ ਮੈਨੂੰ ਸੋਹਣਾ ਲੱਗਿਆ ਇਹ ਵੀ ਨਾ ਕੋਈ ਇਹਦੇ ਵਿੱਚੋਂ ਕੋਈ ਉਹ ਨਿਕਲੇ। ਹੁਣ ਮੇਰੀ ਬੇਨਤੀ ਇਹ ਹੈ ਜੀ, ਤੇ ਬਾਬਾ ਜੀਆਂ ਦੇ ਦੋ ਚੋਲੇ ਹੋਰ ਨੇ ਆਪਣੇ ਚਾਰ ਨੇ ਜੀ?
ਚਾਰ ਚੋਲੇ। ਚਾਰ।
ਚਾਰ, ਹਾਂ, ਚਾਰ ਨੇ ਜੀ, ਇੱਕ ਦੇਤਾ, ਤਿੰਨ ਰਹਿ ਗਏ। ਤੇ ਹੁਣ ਬੇਨਤੀ ਇਹ ਹੈ ਜੀ ਸਿੰਘਾਂ ਨੂੰ ਵੀ ਹੋਰ ਸਾਥ ਦਿਓ ਜੀ। ਬਾਕੀ ਬਾਬਾ ਜੀ ਤੁਸੀਂ ਬੇਨਤੀ ਕਰੋ ਵੀ ਸਾਥ ਦਿਓ ਜੀ।
ਹਾਂਜੀ, ਸਾਰੇ ਮਹਾਂਪੁਰਸ਼ਾਂ ਨੂੰ, ਸੰਤਾਂ ਮਹਾਂਪੁਰਸ਼ਾਂ ਨੂੰ, ਸਾਰੇ ਵੀਰ ਭਰਾਵਾਂ ਨੂੰ ਬੇਨਤੀ ਆ ਕਿ ਸਾਰੇ ਬਾਬਾ ਜੀ ਦਾ ਸਾਥ ਦਿਓ, ਕਿਉਂਕਿ ਜਦੋਂ ਆਪਾਂ ਆਪਦੇ ਗੁਰਸਿੱਖ ਭਾਈ ਦੀ ਬਾਂਹ ਫੜੀਦਾ ਆ ਤੇ ਉਹਨੂੰ ਇੱਕ ਮਾਣ ਮਹਿਸੂਸ ਹੁੰਦਾ, ਹੌਸਲਾ ਹੁੰਦਾ ਆ, ਕਿਉਂਕਿ ਕਿਸੇ ਬਗਾਨਿਆਂ ਨੇ ਨਹੀਂ ਬਾਂਹ ਫੜਨੀ, ਅਸੀਂ ਆਪ ਬਾਂਹ ਫੜਨੀ ਆ ਆਪਣੇ ਭਾਈ ਦੀ। ਇਸੇ ਕਰਕੇ ਸਾਰੀ ਮਹਾਂਪੁਰਸ਼ ਜਿੰਨੇ ਵੀ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੇ ਚੋਲੇ ਪਾਉਂਦੇ ਆ ਬਾਬਾ ਜੀ, ਕੋਈ ਅਕਚਨ ਵਾਲਾ, ਕੋਈ ਟਕਸਾਲੀ, ਕੋਈ ਪੇਟੀ ਚੋਲੇ ਪਾਉਂਦੇ ਆ, ਹਰ ਇੱਕ ਤਰ੍ਹਾਂ ਦਾ ਜੋ ਕਿ ਬਾਬਾ ਜੀ ਚੋਲਾ ਬਣਾਉਂਦੇ ਆ। ਸੋ ਬੇਨਤੀ ਹੈ ਵੀਰਾਂ ਨੂੰ ਸਾਰਿਆਂ ਨੂੰ, ਮਹਾਂਪੁਰਸ਼ਾਂ ਨੂੰ, ਸੰਤਾਂ ਨੂੰ, ਜ਼ਰੂਰ ਬਾਬਾ ਜੀ ਕੋਲ, ਬਾਬਾ ਗੁਰਜਿੰਦਰ ਸਿੰਘ ਜੀ ਤੋਗਾਵਾਲ। ਬਾਬਾ ਜੀ, ਨੰਬਰ ਬੋਲ ਦਿਓ ਤੁਹਾਡਾ।
ਨੰਬਰ ਜੀ ਆਪਾਂ ਕੋਈ ਨਹੀਂ ਸਕਰੀਨ ਤੇ ਲਿਖ ਵੀ ਦੇਵਾਂਗੇ ਜੀ। ਉੱਦਾਂ ਨੰਬਰ ਆ 99685 33173 ਜੀ।
ਹਾਂਜੀ, ਇਹ ਬਾਬਾ ਜੀ ਦਾ ਨੰਬਰ ਆ, ਸੋ ਸਾਰੇ ਜਣੇ ਕਨੈਕਟ ਕਰੋ।
ਪੱਕਾ ਐਡਰੈਸ ਆਪਣਾ ਤੋਗਾ ਵਾਲਾ ਜੀ, ਜ਼ਿਲ੍ਹਾ ਸੰਗਰੂਰ ਆ ਜੀ। ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।